ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸੀਐਮ ਭਗਵੰਤ ਮਾਨ ਕੱਲ ਉਹਨਾਂ ਨੇ ਆਪਣਾ ਸਰਕਾਰੀ ਜਿਹੜਾ ਹੈਲੀਕਾਪਟਰ ਸੀ ਉਹ ਵੀ ਦੇਤਾ ਸੀਗਾ ਮਦਦ ਕਰਨ ਦੇ ਲਈ। ਕਾਫੀ ਐਨਡੀਆਰਐਫ ਟੀਮ ਵੀ ਕਾਫੀ ਮਦਦ ਕਰ ਰਹੀਆਂ ਨੇ, ਬੀਐਸਐਫ ਵੀ ਲੱਗੀ ਹੋਈ ਹੈ, ਲੋਕਾਂ ਦਾ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਪਰ ਜੇਕਰ ਗੱਲ ਕਰੀਏ ਤਾਂ ਜਿਹੜੀਆਂ ਪੰਜਾਬ ਦੀਆਂ ਸੰਸਥਾਵਾਂ ਜੋ ਕਿ ਬਾਹਰ ਪ੍ਰਦੇਸ਼ਾਂ ਦੇ ਵਿੱਚ ਜਾ ਕੇ ਸੇਵਾ ਕਰਦੀਆਂ ਨੇ, ਉਹਨਾਂ ਦੇ ਸਵਾਲ ਉੱਠ ਰਹੇ ਨੇ ਵੀ ਜਦੋਂ ਹੁਣ ਪੰਜਾਬ ਨੂੰ ਲੋੜ ਹੈ ਤਾਂ ਉਹ ਕਿੱਥੇ ਗਾਇਬ ਹੋ ਗਈਆਂ, ਉਹ ਕਿਉਂ ਨਹੀਂ ਸੇਵਾ ਕਰਨ ਆ ਰਹੀਆਂ। ਅਸੀਂ ਕਿਸੇ ਦਾ ਇੱਕ ਦਾ ਨਾਮ ਲੈਂਦੇ, ਪਰ ਸਾਰੀਆਂ ਸੰਸਥਾਵਾਂ ਤੇ ਹੁਣ ਸਮਾਜਿਕ ਸੰਸਥਾਵਾਂ ਤੇ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ। ਇਸ ਪੂਰੇ ਵਿਸ਼ੇ 'ਤੇ ਗੱਲਬਾਤ ਕਰਨੀ ਚੱਲਦੇ ਹਾਂ, ਸਿੱਧਾ ਸਾਡੇ ਨਾਲ ਜੁੜੇ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ, ਉਹਨਾਂ ਨੂੰ ਲੈਂਦੇ ਹਾਂ ਪੂਰੀ ਅਪਡੇਟ ਵੀ ਇਹ ਪਾਣੀ ਨੇ ਕਿੱਥੋਂ ਕਿੱਥੋਂ ਤੱਕ ਮਾਰ ਕੀਤੀ ਹੈ ਤੇ ਕਿਵੇਂ ਕਿਵੇਂ ਕਰ ਦਿੱਤੀ ਹੈ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਰਜਿੰਦਰ ਸਿੰਘ ਜੀ, ਕੱਲ ਫਿਰ ਫਲੱਡ ਖੋਲ ਦਿੱਤੇ ਗਏ, ਫਲੱਡ ਖੋਲੇ ਨਹੀਂ, ਇੱਕ ਦੋ ਦਾ ਫਲੱਡ ਯਾਨੀ ਕਿ ਭਾਖੜਾ ਨੰਗਲ ਡੈਮ ਦਾ ਕਹਿ ਦਈਏ ਟੁੱਟ ਹੀ ਗਿਆ ਪਾਣੀ ਨਾਲ, ਇੰਨਾ ਤੇਜ਼ ਪਾਣੀ ਸੀਗਾ। ਤੇ ਪਾਣੀ ਇਕੱਲਾ ਪੰਜਾਬ ਵੱਲ ਨਹੀਂ, ਪਾਣੀ ਪਾਕਿਸਤਾਨ ਵੱਲ ਹੀ ਵੜ ਗਿਆ। ਕੱਲ ਸ਼੍ਰੀ ਕਰਤਾਰਪੁਰ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ ਉੱਥੇ ਵੀ 10-10 ਫੁੱਟ ਪਾਣੀ ਸੀਗਾ।
ਹਾਂਜੀ, ਦੇਖੋ ਹਾਲਾਤ ਨੇ ਜਿਹੜੇ ਕਾਫੀ ਮਤਲਬ ਬਦਤਰ ਨੇਗੇ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਬਾਰਿਸ਼ ਹੈ ਜਿਹੜੀ ਬਹੁਤ ਹੀ ਜ਼ਿਆਦਾ ਹੋ ਰਹੀ ਹੈ।
ਜੀ।
ਇਸ ਕਰਕੇ ਸਾਰਾ ਜਿਹੜਾ ਉਧਰਲਾ ਪਾਣੀ ਹੈ ਉਹ ਉਧਰ ਆ ਰਿਹਾ। ਜਿਹੜੇ ਆਪਣੇ ਪੰਜਾਬ ਦੇ ਤਿੰਨੇ ਦਰਿਆ ਨੇ ਵੱਡੇ, ਰਾਵੀ, ਸਤਲੁਜ ਤੇ ਬਿਆਸ, ਇਹ ਤਿੰਨੇ ਹੀ ਮਤਲਬ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਹੇ ਨੇ। ਜਿਹੜਾ ਮਾਧੋਪੁਰ ਡੈਮ ਸੀਗਾ ਉਹਦੇ ਤਿੰਨ ਫੱਟੇ, ਉਹ ਫੱਟੇ ਮਤਲਬ ਟੁੱਟ ਕੇ ਗਾਇਬ ਹੋ ਗਏ। ਵੱਡੀ ਪੱਧਰ ਤੇ ਹੈ ਜਿਹੜਾ ਸਿਸਟਮ ਉਹ ਉਹਨਾਂ ਨੂੰ ਮਤਲਬ ਕੰਟਰੋਲ ਕਰਨ ਦੇ ਵਿੱਚ ਲੱਗਿਆ ਹੋਇਆ, ਜਿਹਦੇ ਵਿੱਚ ਫੌਜ ਵੀ ਲੱਗੀ ਹੋਈ ਹੈ, ਏਅਰ ਫੋਰਸ ਵੀ ਲੱਗੀ ਹੋਈ ਹੈ, NDRF ਵੀ ਹੈ, SDRF ਵੀ ਹੈ, ਪੰਜਾਬ ਸਰਕਾਰ ਵੀ ਹੈ। ਮਾਨ ਸਾਹਿਬ ਤਾਂ ਇੱਥੋਂ ਤੱਕ ਕਰ ਗਏ ਵੀ ਤੁਸੀਂ ਜਿਵੇਂ ਤੁਸੀਂ ਦੱਸਿਆ ਵੀ ਆਪਣਾ ਹੈਲੀਕਾਪਟਰ ਹੀ ਛੱਡ ਗਏ ਵੀ ਲੋਕਾਂ ਵਾਸਤੇ ਮਤਲਬ ਰੈਸਕਿਊ ਕਰਨ ਵਾਸਤੇ ਤੇ ਲੋਕਾਂ ਵਾਸਤੇ ਰਾਸ਼ਨ ਪਹੁੰਚਾਉਣ ਵਾਸਤੇ। ਮਤਲਬ ਠੀਕ ਹੈ ਵੀ ਕੁਦਰਤ ਦੀ ਕਰੋਪੀ ਹੈਗੀ ਹੈ। ਜਿਹੜੇ ਮਾਨ ਸਾਹਿਬ ਮਾਨ ਸਰਕਾਰ ਵੱਲੋਂ ਬੰਨ ਬਣਾਏ ਗਏ ਸੀਗੇ RG1, ਕੀ ਹੁੰਦਾ ਨਾ ਜੀ, ਆਰਜੀ ਬੰਨ ਬਣਾਏ ਜਾਂਦੇ ਨੇ।
ਜੀ ਜੀ
ਆਰਜੀ ਬੰਨ ਨੇ ਜਿਹੜੇ ਉਹ ਕਾਫੀ ਬੰਨ ਮਤਲਬ ਟੁੱਟ ਚੁੱਕੇ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਨੇ ਮਤਲਬ ਉਹਨਾਂ ਦੇ ਜਿਹੜੇ ਬੰਨਾਂ ਦੇ ਕਿਨਾਰੇ ਸੀਗੇ ਉਹ ਇੰਨੇ ਨਰਮ ਕਰਤੇ ਸੀਗੇ, ਉਹ ਥੋੜੇ ਜਿਹੇ ਪਾਣੀ ਨਾਲ ਹੀ ਟੁੱਟਣ ਯੋਗ ਹੋ ਗਏ ਸੀਗੇ। ਕੁਛ ਜਿਹੜੇ ਵੱਡੇ ਦਰਿਆ ਨੇ ਉਹਨਾਂ ਦੇ ਵਿੱਚ ਕਬਜ਼ੇ ਕਰਵਾਤੇ ਕੁਛ ਲੋਕਾਂ ਨੇ, ਮਤਲਬ ਕੁਛ ਧਾਰਮਿਕ ਸੰਸਥਾਵਾਂ ਨੇ, ਕੁਛ ਹੋਰ ਨੇ, ਕਾਫੀ ਜਿਹੜੇ ਉਹ ਜਗ੍ਹਾ ਸੀਗੀ ਉਹ ਰੋਕ ਲਈ ਤਾਂ ਕਿ ਪਾਣੀ ਦਾ ਜਿਹੜਾ ਫੈਲਾਅ ਹੈ ਉਹ ਪਬਲਿਕ ਦੇ ਵਿੱਚ ਜ਼ਿਆਦਾ ਹੋ ਗਿਆ।
ਜੀ
ਇਸ ਕਰਕੇ ਮਤਲਬ ਕੱਲ ਗੋਇਲ ਸਾਹਿਬ ਵੀ ਬੋਲੀ ਜਾਂਦੇ ਸੀ ਸਾਡੇ ਮਿਨਿਸਟਰ ਸਾਹਿਬ, ਮਤਲਬ ਵੀ ਪੰਜਾਬ ਦੇ ਜਿੰਨੇ ਵੀ ਹੈਗੇ ਸੀਗੇ ਇਹ ਦਰਿਆ ਨਹਿਰਾਂ ਉਹਨਾਂ ਦੀ ਸਫਾਈ ਕਰਵਾਈ ਹੋਈ ਹੈ।
ਗੱਲ ਕਰ ਵੀ ਪਹਿਲਾਂ ਪਿਛਲੀਆਂ ਸਰਕਾਰਾਂ ਨੇ ਕੁਝ ਵੀ ਨਹੀਂ ਕੀਤਾ ਸੀ, ਜਿਹਦੇ ਕਰਕੇ ਘਾਹ ਬੂਟੀ ਵੀ ਇੰਨੀ ਜ਼ਿਆਦਾ ਹੋ ਗਈ ਵੀ ਸਫਾਈ ਕਰਨ ਦਾ ਵੀ ਘੱਟ ਸਮਾਂ ਮਿਲਿਆ, ਜਿਹਦੇ ਕਰਕੇ ਮਤਲਬ ਪਾਣੀ ਹੈ ਜਿਹੜਾ ਉਹ ਓਵਰਫਲੋ ਹੋ ਗਿਆ ਜੀ।
ਡਾਕਟਰ ਸਾਹਿਬ, ਕੱਲ੍ਹ ਇੱਕ ਬੜੀ ਵਧੀਆ ਚੀਜ਼ ਮੈਂ ਦੇਖ ਰਿਹਾ ਸੀ ਰਾਤ ਨੂੰ ਘਰ ਟੀਵੀ ਦੇ ਉੱਪਰ ਕਿ ਸਾਡੇ ਜਿਹੜੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹ ਆਪਣੇ ਹਲਕੇ ਦੇ ਵਿੱਚ ਦੌਰਾ ਕਰ ਰਹੇ ਸੀ। ਉਹਨਾਂ ਨੇ ਕੱਲੀ ਕੱਲੇ ਬਾਜ਼ਾਰ ਦੇ ਦੁਕਾਨ ਤੇ ਆ ਕੇ ਇਹ ਅਪੀਲ ਕੀਤੀ ਹੈ, ਦੁਕਾਨਦਾਰ ਨੂੰ ਸਾਫ਼ ਤੌਰ ਤੇ ਕਿਹਾ, ਕਹਿੰਦੇ ਵੀ ਪਿੱਛੇ ਪਾਣੀ ਆ ਗਿਆ, ਤੁਸੀਂ ਇੱਥੇ ਸਮਾਨ ਮਹਿੰਗਾ ਨਹੀਂ ਕਰਨਾ, ਵੀ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਆਉਣੀ ਚਾਹੀਦੀ, ਤੁਹਾਡੀ ਜਿਹੜੀ ਕੋਈ ਕਮੀ ਪੇਸ਼ੀ ਹੋਏਗੀ ਸਰਕਾਰ ਦੂਰ ਕਰੇਗੀ। ਤਾਂ ਉਹ ਇੱਕ ਵਿਧਾਇਕ ਵੱਲੋਂ ਇੱਦਾਂ ਜਾ ਕੇ ਦੁਕਾਨਦਾਰਾਂ ਨੂੰ ਅਪੀਲ ਕਰਨਾ ਬਹੁਤ ਇੱਕ ਮਾਇਨੇ ਰੱਖਦਾ। ਦੇਖੋ
ਦੇਖੋ ਜੀ, ਗੱਲ ਇਹ ਹੈ ਵੀ ਜਿਹੜੀ ਪੰਜਾਬ ਸਰਕਾਰ ਦੇ ਜਿਹੜੇ ਕੋਈ ਹੋਰ ਆਮ ਪ੍ਰੋਗਰਾਮ ਸੀਗੇ ਉਹ ਸਾਰੇ ਰੱਦ ਕਰਤੇ। ਇਹ ਸਿਰਫ ਇਕੱਲਾ ਮਤਲਬ ਜਿਹੜੇ ਹੜ੍ਹ ਪੀੜਤ ਲੋਕ ਨੇ, ਪਾਣੀ ਦੇ ਵਿੱਚ ਡੁੱਬੇ ਜਾਂ ਪਾਣੀ ਦੇ ਵਿੱਚ ਪਸ਼ੂ, ਮਤਲਬ ਉਹਨਾਂ ਦੀ ਮਦਦ ਵਾਸਤੇ ਸਾਰੇ ਪੰਜਾਬ ਨੂੰ ਵੀ ਅਪੀਲ ਕੀਤੀ ਹੈ ਤੇ ਅਸੀਂ ਵੀ ਅਪੀਲ ਕਰਦੇ ਹਾਂ, ਅਸੀਂ ਖਾਸ ਕਰਕੇ ਵਿਰੋਧੀ ਧਿਰਾਂ ਨੂੰ, ਕਾਂਗਰਸ ਨੂੰ ਤੇ ਅਕਾਲੀ ਦਲਾਂ ਨੂੰ, ਅਕਾਲੀ ਦਲ ਦੇ ਸਾਰੇ ਗੁੱਟਾਂ ਨੂੰ ਵੀ ਜਿਹੜਾ ਸਮਾਂ ਹੈ ਹੁਣ ਇਹ ਇੱਕ ਦੂਜੇ ਨੂੰ ਗਾਲਾਂ ਕੱਢਣ ਦਾ ਟਾਈਮ ਨਹੀਂ ਹੈ, ਹੁਣ ਲੋਕਾਂ ਨੂੰ ਕੱਢਣ ਦਾ ਟਾਈਮ ਹੈ।
ਜੀ ਜੀ
ਲੋਕ ਮਤਲਬ ਜ਼ਿਆਦੇ ਤਰਾਸਦੀ ਦੇ ਵਿੱਚ ਨੇ, ਕਿਉਂ ਗਾਲਾਂ ਕੱਢਤਾ ਬਾਅਦ ਦੇ ਵਿੱਚ ਵੀ ਕੱਢ ਲਿਓ, ਕੋਈ ਕਿਸੇ ਨੇ ਕਿਤੇ ਜਾਣਾ ਨਹੀਂ ਹੈਗਾ। ਉਹ ਲੋਕਾਂ ਦੇ ਸਾਹਮਣੇ, ਲੋਕਾਂ ਦੀ ਕਚਹਿਰੀ 'ਚ ਜੋ ਪ੍ਰਾਪਤੀਆਂ ਤੇ ਜੋ ਕਮੀਆਂ ਉਹ ਸਾਰੀਆਂ ਲੋਕਾਂ ਦੇ ਸਾਹਮਣੇ ਬਾਅਦ 'ਚ ਰੱਖੋ, ਪਰ ਹੁਣ ਮਿਲ ਬੈਠ ਕੇ ਸਾਰਿਆਂ ਨੂੰ ਮਤਲਬ ਰਾਜਨੀਤੀ ਤੋਂ ਭੁੱਲ ਕੇ, ਰਾਜਨੀਤੀ ਨੂੰ ਛੱਡ ਕੇ ਲੋਕਾਂ ਦੇ ਜਿਹੜੇ ਇਸ ਦੇ ਉੱਤੇ ਕੁਦਰਤ ਦਾ ਆਫਤ ਆ ਕੇ ਡਿੱਗੀ ਹੈ, ਲੋਕਾਂ ਨੂੰ ਇਹਦੇ ਵਿੱਚੋਂ ਕੱਢਣ ਵਾਸਤੇ ਸਾਰਿਆਂ ਨੂੰ ਰਲ ਮਿਲ ਬੈਠ ਕੇ, ਸਾਰੀਆਂ ਸੰਸਥਾਵਾਂ ਦਾ ਸਾਥ ਲੈ ਕੇ, ਸਭ ਕਾਸੇ ਨੂੰ ਨਾਲ ਲੈ ਕੇ, ਬਾਕੀ ਸਭ ਕੁਝ ਪਿੱਛੇ ਛੱਡ ਕੇ ਲੋਕਾਂ ਦੀ ਜ਼ਿੰਦਗੀ, ਜੋ ਲੋਕਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ, ਹਿਮਾਚਲ ਦੇ ਵਿੱਚ ਬਾਰਿਸ਼ ਹੈ ਜਿਹੜੀ ਬੜੀ ਵੱਡੀ ਪੱਧਰ ਤੇ ਤੇ ਬੜੀ ਤੇਜ਼ ਵਹਾਅ ਹੋ ਰਹੀ ਹੈ, ਜਿਹਦੇ ਕਰਕੇ ਪਾਣੀ ਦੀ ਗਿਣਤੀ ਹੈ ਉਹ ਲੱਖਾਂ ਕਿਊਸਕ ਜਿਹੜਾ ਪਾਣੀ ਹੈ ਉਹ ਪੰਜਾਬ ਦੇ ਵਿੱਚ ਸ਼ਾਮਲ ਹੋ ਰਿਹਾ। ਇਸ ਕਰਕੇ ਮਤਲਬ ਜਿਹੜੇ ਹਾਲਾਤ ਨੇ ਕਾਫੀ ਖਰਾਬ ਨੇ। ਸਰਕਾਰ ਪੂਰਾ ਆਪਣਾ ਤਨ ਮਨ ਦੇ ਨਾਲ ਜ਼ੋਰ ਲਾ ਰਹੀ ਹੈ। ਵਿਰੋਧੀ ਧਿਰਾਂ ਵਿਰੋਧ ਕਰ ਰਹੀਆਂ ਨੇ, ਵਿਰੋਧੀ ਧਿਰਾਂ ਨੂੰ ਇਹੀ ਕਹਿੰਦੇ ਆ ਵੀ ਵਿਰੋਧ ਨਾ ਕਰੋ, ਲੋਕਾਂ ਦੀ ਮਦਦ ਕਰੋ।
ਜੀ ਜੀ
ਲੋਕਾਂ ਦੀ ਮਦਦ ਕਰਕੇ ਵਿਰੋਧ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਮਰਜ਼ੀ ਵਿਰੋਧ ਕਰੀ ਜਾਇਓ, ਕੋਈ ਕਿਸੇ ਨੂੰ ਹਟਾਉਂਦਾ ਨਹੀਂ। ਵਿਰੋਧੀ ਧਿਰ ਦਾ ਹੱਕ ਹੁੰਦਾ ਵਿਰੋਧ ਕੰਮ ਕਰਨਾ। ਗੱਲ ਕਰ ਜਿਹੜਾ ਹੋਣਾ ਸਮਾਂ, ਇਹਦੇ ਵਿੱਚ ਵਿਰੋਧ ਜਿਹੜਾ ਕਰਨਾ ਨਾ ਉਹ ਬਹੁਤਾ ਚੰਗਾ ਨਹੀਂ ਲੱਗਦਾ।
ਜੀ, ਸਹੀ ਕਿਹਾ। ਇੱਕ ਤਰਾਸਦੀ ਦਾ ਸਮਾਂ ਹੈ। ਪੰਜਾਬ ਦੇ ਲੋਕ ਜਿਹੜੇ ਪਾਣੀ ਦੇ ਵਿੱਚ ਹਨ, ਜਿਹੜੇ ਪਿੰਡ ਨੇ, ਜਿਹੜੇ ਸ਼ਹਿਰ ਨੇ, ਉਹ ਲੋਕਾਂ ਨੂੰ ਪਤਾ ਉਹਨਾਂ ਦੇ ਕੀ ਬੀਤ ਰਹੀ ਹੈ ਤੇ ਆਪਾਂ ਲੋਕ ਗੱਲਾਂ ਕਰ ਸਕਦੇ ਹਾਂ ਸਿਰਫ। ਕੱਲ੍ਹ ਇੱਕ ਬੜੀ ਵਧੀਆ ਗੱਲ ਦੇਖਣ ਨੂੰ ਮਿਲੀ, ਗੁਰਦਾਸਪੁਰ ਦੇ ਇੱਕ ਸਕੂਲ ਦੇ ਵਿੱਚ ਪਾਣੀ ਵੜਿਆ, ਜਿੱਥੇ ਕਿ 339 ਬੱਚੇ ਸਕੂਲ ਦੇ ਵਿੱਚ ਅੰਦਰ ਸੀਗੇ, ਸਟਾਫ ਵੀ ਸੀਗਾ, ਪਰ ਜਦੋਂ ਪਤਾ ਲੱਗਿਆ ਪ੍ਰਸ਼ਾਸਨ ਨੂੰ ਤਾਂ ਪ੍ਰਸ਼ਾਸਨ ਨੇ ਬੜਾ ਵਧੀਆ ਰੈਸਕਿਊ ਕਰਕੇ ਉਹ ਸਕੂਲ ਦੇ ਬੱਚਿਆਂ ਨੂੰ ਵੀ ਕੱਢ ਲਿਆ, ਸਾਰੇ ਟੀਚਰਾਂ ਨੂੰ ਵੀ ਕੱਢ ਲਿਆ ਤੇ ਹੁਣ ਨੋਟਿਸ ਜਾਰੀ ਕਰਤਾ ਗਿਆ ਪ੍ਰਿੰਸੀਪਲ ਨੂੰ ਵੀ ਕਾਰਨ ਦੱਸੋ ਨੋਟਿਸ, ਸਕੂਲ ਕਿਉਂ ਖੋਲ੍ਹਿਆ ਗਿਆ ਜਦ ਕਿ ਸਕੂਲਾਂ ਛੁੱਟੀਆਂ ਕੀਤੀਆਂ ਹੋਈਆਂ ਨੇ। ਇਹ ਇੱਕ ਬੜਾ ਵੱਡਾ ਸਵਾਲ ਉੱਠਦਾ ਹੈ ਡਾਕਟਰ ਸਾਹਿਬ ਵੀ ਉਹ ਸਕੂਲ ਇਕੱਲਾ ਕਿਉਂ ਖੁੱਲ੍ਹਿਆ ਸੀ?
ਦੇਖੋ ਜੀ, ਉਹ ਆਪਦਾ ਕਾਰਨ ਦੱਸੂਗਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਉੱਥੇ ਜਾਨੀ ਕੋਈ ਨੁਕਸਾਨ ਨਹੀਂ ਹੋਇਆ।
ਜੀ ਜੀ
ਜਦੋਂ ਇੱਕ ਨਾ ਜੀ ਸੋਢੀ ਸਾਹਿਬ, ਇੱਧਰੋਂ ਪੰਜਾਬ ਦੇ ਵਿੱਚੋਂ ਮਤਲਬ ਉਹ ਬੱਚਿਆਂ ਦਾ ਰੈਸਕਿਊ ਕੀਤਾ ਜਾ ਰਿਹਾ ਸੀ, ਉਹ ਦੂਜੇ ਪਾਸੇ ਇੱਕ ਪਾਕਿਸਤਾਨ ਦੇ ਵਿੱਚ ਵੀ ਮਤਲਬ ਇੱਕ ਬੱਚੇ 400 ਹੀ ਬੱਚਾ ਉੱਥੇ ਫਸਿਆ ਹੋਇਆ ਸੀ ਕਿਸੇ ਸਕੂਲ ਦੇ ਵਿੱਚ, ਉਹਨਾਂ ਦਾ ਵੀ ਰੈਸਕਿਊ ਕੀਤਾ ਜਾ ਰਿਹਾ ਸੀ। ਗਨੀਮਤ ਇਹ ਹੈ ਵੀ ਦੋਨਾਂ ਥਾਵਾਂ ਦੇ ਉੱਤੇ ਪ੍ਰਮਾਤਮਾ ਨੇ ਸੁੱਖ ਰੱਖੀ, ਨਾ ਜਾਨੀ ਨੁਕਸਾਨ ਇੱਧਰ ਹੋਇਆ, ਨਾ ਜਾਨੀ ਨੁਕਸਾਨ ਉੱਧਰ ਹੋਇਆ। ਗੱਲ ਕਰ ਵੀ ਕੱਲ ਦੀ ਗੱਲ ਹੈ, ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਘੁੰਨਸ ਪਿੰਡ ਹੈ, ਉੱਥੇ ਕੋਈ ਚਰਵਾਹੇ ਰਹਿੰਦੇ ਨੇ ਮੱਝਾਂ ਵਾਲੇ, ਉਹਨਾਂ ਦੀਆਂ 40 ਮੱਝਾਂ ਨੇ ਜਿਹੜੀਆਂ ਮਤਲਬ ਉਹ ਇਸ ਤਰ੍ਹਾਂ ਦੇ ਕੋਈ ਪਾਣੀ ਪੂਣੀ ਪੀਣ ਗਈਆਂ, ਉੱਥੇ ਫਸ ਕੇ ਉਹਨਾਂ ਦੀ ਮੌਤ ਹੋ ਗਈ।
ਜੀ।
ਇਹ ਬੜਾ ਮਤਲਬ ਇੱਕ ਦੁਖਦਾਈ ਇਹ ਘਟਨਾਕ੍ਰਮ ਹੋਇਆ ਜਿਹੜਾ ਨਹੀਂ ਹੋਣਾ ਚਾਹੀਦਾ ਸੀ। ਗੱਲ ਕਰ ਜੋ ਕੁਦਰਤ ਨੂੰ ਮਨਜ਼ੂਰ ਹੁੰਦਾ ਤਾਂ ਉਹੀ ਹੈ। ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਲੋਕਾਂ ਨੂੰ, ਸਾਨੂੰ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਸਾਨੂੰ ਜਿਹੜੇ ਮੁਆਵਜ਼ੇ ਵਾਲੇ ਮਸਲੇ ਨੇ ਜਾਂ ਕੁਝ ਹੋਰ ਹੈ, ਉਹ ਬਾਅਦ ਦੀਆਂ ਗੱਲਾਂ ਨੇ। ਸਭ ਤੋਂ ਪਹਿਲਾਂ ਸਾਨੂੰ ਬੱਚਿਆਂ ਨੂੰ ਸੁਰੱਖਿਅਤ ਥਾਂ ਦੇ ਉੱਤੇ, ਬਜ਼ੁਰਗਾਂ ਨੂੰ ਸੁਰੱਖਿਅਤ ਥਾਂ ਦੇ ਉੱਤੇ, ਬਜ਼ੁਰਗਾਂ ਨੂੰ ਦਵਾਈ ਤੇ ਮਤਲਬ ਖਾਣ ਪੀਣ, ਇਹਨਾਂ ਚੀਜ਼ਾਂ ਵੱਲ ਸਭ ਤੋਂ ਵੱਧ ਧਿਆਨ ਦੇਣਾ ਚਾਹੀਦਾ ਹੈ। ਤੇ ਜੇ ਆਪਾਂ ਕਿਸੇ ਚੀਜ਼ ਤੋਂ ਮੰਗ ਕਰਦੇ ਹਾਂ, ਮੰਗ ਤਾਂ ਬਾਅਦ ਦੇ ਵਿੱਚ ਪੂਰੀ ਹੋਊਗੀ, ਹੋਊ ਜਾਂ ਨਾ ਹੋਊ, ਉਹ ਬਾਅਦ ਦੀਆਂ ਗੱਲਾਂ ਨੇ। ਜਿਹੜਾ ਹੁਣ ਆਪਣੇ ਸਾਹਮਣੇ ਹੈ, ਮਤਲਬ ਉਹ ਇੱਕ ਮਨੁੱਖੀ ਜ਼ਿੰਦਗੀਆਂ ਨੇ ਜਿਹੜੀਆਂ ਉਹ ਆਪਣਾ ਦਾਅ ਤੇ ਲੱਗੀਆਂ ਸਾਹਮਣੇ ਦਿਖ ਰਹੀਆਂ ਨੇ।
ਮੈਂ ਤੁਹਾਨੂੰ ਇੱਕ ਅਪਡੇਟ ਦੇ ਦਿੰਦਾ ਚੰਡੀਗੜ੍ਹ ਦੀ। ਚੰਡੀਗੜ੍ਹ ਦੇ 25 ਸੈਕਟਰ ਦੇ ਵਿੱਚ ਇੱਕ ਆਰਜੀ ਨਦੀ ਹੈ ਜਿਹੜੀ ਕਿ ਸਿੱਧਾ ਪੰਜਾਬ ਤੱਕ ਮਾਰ ਕਰਦੀ ਹੈ, ਉਹ ਯਾਨੀ ਕਿ ਬਰਸਾਤੀ ਨਦੀ ਹੈ, ਤੇ ਉਹਦੇ ਵਿੱਚ ਅੱਜ ਸਵੇਰ ਤੋਂ ਹੀ ਕੰਮ ਹੋਣਾ ਸ਼ੁਰੂ ਹੋ ਗਿਆ। ਉੱਥੇ ਆਰਜੀ ਗੇਟ ਬਣਾਉਣੇ ਸ਼ੁਰੂ ਕਰ ਦਿੱਤੇ ਗਏ ਨੇ ਸਰਕਾਰ ਦੇ ਵੱਲੋਂ। ਤਾਂ ਦੱਸਿਆ ਜਾ ਰਿਹਾ ਵੀ ਉਧਰੋਂ ਵੀ ਪਾਣੀ ਛੱਡਿਆ ਜਾ ਸਕਦਾ, ਜੇਕਰ ਉਹ ਪਾਣੀ ਛੱਡਦੇ ਨੇ ਤਾਂ ਉਹਦੀ ਸਿੱਧੀ ਸ਼ਹਿਰ ਪਟਿਆਲੇ ਤੱਕ, ਬਰਨਾਲਾ ਤੱਕ ਮਾਰ ਹੋਏਗੀ ਉਹ ਪਾਣੀ ਦੀ। ਪਰ ਡਾਕਟਰ ਸਾਹਿਬ, ਸਵਾਲ ਇਹ ਉੱਠਦਾ ਕਿ ਸਰਕਾਰਾਂ ਪਹਿਲਾਂ ਸੁੱਤੀਆਂ ਵੀ ਸੀਗੀਆਂ?
ਦੇਖੋ ਜੀ, ਸਰਕਾਰਾਂ ਪਹਿਲਾਂ ਲੱਗੀਆਂ ਹੋਈਆਂ ਸੀਗੀਆਂ, ਜਿੰਨਾ ਕੁ ਮਤਲਬ ਲੋਕਾਂ ਸਰਕਾਰਾਂ ਨੂੰ ਇੰਨਾ ਆਈਡੀਆ ਨਹੀਂ ਸੀ ਵੀ ਐਡਾ ਜਿਹੜਾ ਆਹ ਪ੍ਰੋਗਰਾਮ ਬਣ ਜਾਊਗਾ।
ਜੀ
ਠੀਕ ਹੈ ਵੀ ਸਰਕਾਰਾਂ ਲੱਗੀਆਂ ਹੋਈਆਂ ਹੈਗੀਆਂ ਸੀ। ਤੁਹਾਨੂੰ ਪਹਿਲਾਂ ਮੈਂ ਦੱਸ ਕੇ ਤਾਂ ਹਟਿਆ ਵੀ ਨਦੀਆਂ ਨਾਲਿਆਂ ਦਰਿਆਵਾਂ ਦੇ ਵਿੱਚ 70 ਸਾਲ ਦਾ ਘਾਹ ਹੀ ਹੋਇਆ ਪਿਆ ਸੀਗਾ, ਜਿਹੜਾ ਦਰਖਤਾਂ ਜਿਹੜਾ ਹੋਇਆ ਪਿਆ ਸੀ, ਪਾਣੀ ਲੰਘੇ ਕਿੱਥੋਂ ਦੀ, ਉਹਨੂੰ ਕਾਫੀ ਮਤਲਬ ਇਹਨਾਂ ਨੇ ਦੇਖੋ ਸਾਰਾ ਤਾਂ ਫਿਰ ਵੀ ਨਹੀਂ ਹੋਇਆ ਹੋਣਾ, ਕਾਫੀ ਕੋਸ਼ਿਸ਼ ਕੀਤੀ ਆ ਗੋਇਲ ਸਾਹਿਬ ਨੇ, ਲਹਿਰੇ ਵਾਲੇ ਸਾਡੇ ਮਾਨਯੋਗ ਮੰਤਰੀ ਸਾਹਿਬ, ਉਹਨਾਂ ਨੇ ਦੱਸਿਆ ਵੀ ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਵੀ ਨਦੀਆਂ ਨਾਲੇ ਨੇ ਜਿਹੜੇ ਸਾਫ਼ ਕੀਤੇ ਜਾਣ। ਇਹ ਤਾਂ ਤੁਸੀਂ ਲਾਓ ਵੀ ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਇਹ ਘਟਨਾ ਵਾਪਰ ਗਈ, ਇੰਨਾ ਪਾਣੀ ਫੈਲ ਗਿਆ। ਜੇ ਕੁਦਰਤੀ ਕਿਤੇ ਨਦੀਆਂ ਨਹਿਰਾਂ ਖਾਲੇ ਜੇ ਸਾਫ਼ ਨਾ ਕੀਤੇ ਹੁੰਦੇ ਤਾਂ ਇਮੇਜਿਨ ਕਰੋ ਵੀ ਕੀ ਹਾਲਾਤ ਹੁੰਦੇ ਪੰਜਾਬ ਦੇ। ਇਹ ਤਾਂ ਹਜੇ ਵੀ ਮਤਲਬ ਠੀਕ ਹੈ, ਨੁਕਸਾਨ ਬਹੁਤ ਜ਼ਿਆਦਾ ਹੈ, ਕਰੋੜਾਂ ਲੱਖਾਂ ਕਰੋੜਾਂ ਰੁਪਈਆਂ ਦਾ ਨੁਕਸਾਨ ਹੈ, ਜਾਇਦਾਦਾਂ ਦਾ ਨੁਕਸਾਨ ਹੈ, ਪਸ਼ੂ ਧਨ ਦਾ ਨੁਕਸਾਨ ਹੈ।
ਜੀ
ਜੇ ਕੁਦਰਤੀ ਮਤਲਬ ਜਿੰਨੀ ਸਫਾਈ ਕੀਤੀ ਹੈ, ਜੇ ਇੰਨੀ ਸਫਾਈ ਵੀ ਨਾ ਕੀਤੀ ਹੁੰਦੀ ਤਾਂ ਤੁਸੀਂ ਹਿਸਾਬ ਲਾਓ ਵੀ ਹਾਲਾਤ ਕੀ ਹੁੰਦੇ। ਇਹ ਗੱਲ ਕਰ ਠੀਕ ਹੈ ਵੀ ਹਜੇ ਵੀ ਇੰਨਾ ਕੰਮ ਜਿਹੜਾ ਇਹ ਨਹੀਂ ਹੋਣਾ ਚਾਹੀਦਾ ਸੀਗਾ, ਖਰਾਬ ਜਿਹੜਾ ਹੋਇਆ। ਗੱਲ ਕਰ ਫਿਰ ਹੁਣ ਪ੍ਰਮਾਤਮਾ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲ ਸਕਦਾ। ਮਾਨ ਸਾਹਿਬ ਉਦੋਂ ਦੇ ਇੱਕ ਮਿੰਟ ਵੀ, ਜਦੋਂ ਦੇ ਆਏ ਨੇ ਤਾਮਿਲਨਾਡੂ ਚ, ਇੱਕ ਮਿੰਟ ਵੀ ਟਿਕ ਕੇ ਨਹੀਂ ਬੈਠੇ, ਕਦੇ ਉੱਧਰ, ਕਦੇ ਉੱਧਰ, ਕਦੇ ਉੱਧਰ, ਸਾਰੇ ਕਦੇ ਕਿਸੇ ਅਫਸਰ ਨੂੰ ਹਦਾਇਤ, ਕਿਸੇ ਨੂੰ ਨਿਰਦੇਸ਼, ਕਿਸੇ ਨੂੰ ਕੁਛ ਪ੍ਰੋਗਰਾਮ ਸਾਰੇ ਕੈਂਸਲ ਕਰਤੇ। ਕਿਸੇ ਵੀ ਥਾਂ ਦੇ ਉੱਤੇ ਜਾ ਕੇ ਕੋਈ ਝੰਡਾ ਰਸਮ, ਆਹ ਰੀਬਨ ਕੱਟਣ ਦੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਰਸਮ ਨਹੀਂ ਹੋਊ। ਸਿਰਫ ਕੱਲਾ ਲੋਕਾਂ ਮਾਨ ਸਾਹਿਬ ਨੂੰ ਲੋਕ ਦਿਖ ਰਹੇ ਨੇ, ਲੋਕਾਂ ਦੀ ਸਹਾਇਤਾ ਵਾਸਤੇ ਮਤਲਬ ਸਾਰਾ ਪ੍ਰਸ਼ਾਸਨ ਸੈਂਟਰ। ਇੱਕ ਇਹ ਹੈ ਵੀ ਸੈਂਟਰ ਸਰਕਾਰ ਨੇ ਹਜੇ ਤਾਈਂ ਮਦਦ ਦਾ ਹੱਥ ਨਹੀਂ ਵਧਾਇਆ। ਸੈਂਟਰ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਪੰਜਾਬ ਅੱਜ ਸਾਰੇ ਲੋਕਾਂ ਦੀਆਂ ਦੁੱਖ ਦੇ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਵਾਲਾ ਪੰਜਾਬ ਅੱਜ ਪੰਜਾਬ ਤਰਾਸਦੀ ਦੇ ਵਿੱਚ ਬੈਠਾ ਹੈ।
ਜੀ
ਕੋਈ ਕਿਸੇ ਹੋਰ ਸਟੇਟ ਨੇ, ਕਿਸੇ ਸੈਂਟਰ ਸਰਕਾਰ ਨੇ, ਕਿਸੇ ਕੇਂਦਰੀ ਸ਼ਾਸਿਤ ਪ੍ਰਦੇਸ਼ ਨੇ ਪੰਜਾਬ ਦੇ ਉਹਨਾਂ ਦੀਆਂ ਲੱਖਾਂ ਵਾਰੀ ਮਦਦਾਂ ਕਰਕੇ ਇਹ ਹਟ ਚੁੱਕਿਆ ਗਾ। ਗੱਲ ਕਰ ਅੱਜ ਤਾਈਂ ਉਹਨਾਂ ਨੇ ਕਿਸੇ ਨੇ ਵੀ ਇਹ ਇੱਕ ਮਤਲਬ ਆਟੇ ਦੀ ਥੈਲੀ ਵੀ ਭੇਜਣ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸੈਂਟਰ ਸਰਕਾਰ, ਬੀਜੇਪੀ ਵਾਲੇ ਜਾਂ ਵੀ ਇਹਨਾਂ ਦਾ ਗਠਬੰਧਨ ਐਨਡੀਏ ਵਾਲੇ ਸਾਰੇ ਮਤਲਬ ਰਲ ਮਿਲ ਕੇ ਪੰਜਾਬ ਨੂੰ ਇਸ ਤਰਾਸਦੀ ਚੋਂ ਕੱਢਣ ਵਾਸਤੇ ਮਦਦ ਕਰਨ।
ਜੀ ਜੀ ਮੈਂ ਤੁਹਾਨੂੰ ਇਹ ਤੋਂ ਇਸੇ ਗੱਲ ਧਿਆਨ ਦਿੰਦਾ, ਲੋਕ ਨਾ ਕੱਲ੍ਹ ਦੀਆਂ ਮੈਂ ਰੀਲਾਂ ਦੇਖ ਰਿਹਾ, ਕੱਲ੍ਹ ਮੈਂ ਛੁੱਟੀ ਤੇ ਸੀਗਾ ਤੇ ਕੱਲ੍ਹ ਮੈਂ ਘਰੇ ਬਹਿ ਕੇ ਰੀਲਾਂ ਦੇਖ ਰਿਹਾ ਸੀ, ਲੋਕ ਰੀਲਾਂ ਪਾ ਰਹੇ ਨੇ ਵੀ ਜਦੋਂ ਕਿਸੇ ਹੋਰ ਰਾਜ ਤੇ ਆਪਦਾ ਆਉਂਦੀ ਹੈ ਤਾਂ ਪੰਜਾਬ ਵੱਲੋਂ ਮਦਦ ਭੇਜੀ ਜਾਂਦੀ ਹੈ, ਪੰਜਾਬ ਦੇ ਲੋਕ ਖੁਦ ਜਾਂਦੇ ਨੇ, ਤੇ ਹੁਣ ਜਦੋਂ ਪੰਜਾਬ ਤੇ ਆਪਦਾ ਆਈ ਹੈ ਤਾਂ ਕਿਸੇ ਵੀ ਸਟੇਟ ਨੇ, ਜਿਵੇਂ ਤੁਸੀਂ ਸਹੀ ਕਿਹਾ, ਚਾਹੇ ਉਹ ਭਾਰਤ ਸਰਕਾਰ ਕਹਿ ਲਈਏ ਚਾਹੇ ਕੋਈ ਸਟੇਟ ਕਹਿ ਲਈਏ, ਕਿਸੇ ਨੇ ਵੀ ਆਪਣਾ ਹੱਥ ਨਹੀਂ ਵਧਾਇਆ, 1 ਰੁਪਏ ਦੀ ਹਜੇ ਤੱਕ ਕੋਈ ਮਦਦ ਨਹੀਂ ਕੀਤੀ, ਕਿਸੇ ਨੇ ਪੁੱਛਸਾਰ ਨਹੀਂ ਕੀਤੀ ਵੀ ਤੁਹਾਡੇ ਨਾਲ ਕੀ ਬਣ ਰਿਹਾ ਪੰਜਾਬ ਨਾਲ।
ਦੇਖੋ ਜੀ, ਗੱਲ ਤਾਂ ਰੁਪਈਏ ਰਾਸ਼ਨ ਤਾਂ ਗੱਲ ਦੂਰ ਰਹੀ, ਖਾਲੀ ਗੱਟੇ ਵੀ ਨਹੀਂ ਭੇਜੇ।
ਜੀ
ਘੱਟ ਤੋਂ ਘੱਟ ਖਾਲੀ ਗੱਟੇ ਭੇਜ ਦੇਣ, ਖਾਲੀ ਗੱਟੇ ਭਰ ਕੇ ਬੰਨਾਂ ਦੇ ਉੱਤੇ ਜੋ ਵੀ ਹੈਗੇ ਆਰਜੀ ਬੰਨ ਨੇ ਉੱਥੇ, ਤਾਂ ਕਿ ਪਾਣੀ ਦਾ ਜਿਹੜਾ ਵਹਾਅ ਹੈ ਉਹਨੂੰ ਘੱਟ ਕੀਤਾ ਜਾ ਸਕੇ ਜਾਂ ਬੰਦ ਕੀਤਾ ਜਾ ਸਕੇ। ਖਾਲੀ ਗੱਟਿਆਂ ਦੀ ਮਦਦ ਕਰ ਦੇਣ, ਇਸੇ ਨਾਲ ਹੀ ਮਤਲਬ ਬਹੁਤ ਇੱਕ ਜ਼ਖਮ ਦੇ ਉੱਤੇ ਮੱਲਮ ਦਾ ਕੰਮ ਹੋ ਸਕਦਾ। ਗੱਲ ਕਰ ਨਾ ਹਰਿਆਣੇ ਨੇ, ਨਾ ਰਾਜਸਥਾਨ ਨੇ, ਨਾ ਕਿਸੇ ਹੋਰ ਨੇ, ਨਾ ਮੱਧ ਪ੍ਰਦੇਸ਼ ਨੇ, ਕਿਸੇ ਨੇ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਕਾਰਵਾਈ ਦੇ ਵਿੱਚ ਹਿੱਸਾ ਜਾਂ ਇਸ ਤਰਾਸਦੀ ਦੇ ਵਿੱਚ ਹੱਥ ਵਟਾਉਣ ਦੀ ਕੋਈ ਮਤਲਬ ਕੋਸ਼ਿਸ਼ ਨਹੀਂ ਕੀਤੀ ਤੇ ਨਾ ਹੀ ਕੋਈ ਮਤਲਬ ਉਧਰੋਂ ਹਜੇ ਆਵਾਜ਼ ਆਉਣ ਦੀ ਸੰਭਾਵਨਾ ਵੀ ਲੱਗਦੀ ਹੈ।
ਡਾਕਟਰ ਸਾਹਿਬ, ਸੈਣੀ ਸਾਹਿਬ ਨੇ ਤਾਂ ਕੱਲ੍ਹ ਆਰਡਰ ਕਰ ਦਿੱਤੇ ਨੇ ਆਪਣੇ ਆਪਣੇ, ਯਾਨੀ ਕਿ ਜਿਹੜੇ ਉਹਨਾਂ ਦੇ ਉਹ ਹੜ੍ਹ ਪ੍ਰਭਾਵਿਤ ਪੈਂਦੀਆਂ ਨਦੀਆਂ ਉੱਥੇ ਵੀ ਧਿਆਨ ਰੱਖਿਆ ਜੇ, ਪੰਜਾਬ ਕਿਸੇ ਵੀ ਸਮੇਂ ਜ਼ਬਰਦਸਤੀ ਪਾਣੀ ਛੱਡ ਸਕਦਾ ਹੈ, ਤੇ ਉਹ ਤਾਂ ਤੁਸੀਂ ਪਾਣੀ ਮੰਗਦੇ ਹੋ ਪੰਜਾਬ ਤੋਂ, ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਹੁਣ ਤੁਹਾਨੂੰ ਪਾਣੀ ਲੈ ਲਓ, ਫ੍ਰੀ ਦੇਵਾਂਗੇ ਅਸੀਂ। ਹੁਣ ਪਾਣੀ ਲੈਣ ਤੋਂ ਪਹਿਲਾਂ ਹੀ ਉਹ ਆਪਣੇ ਆਪਣੇ ਫੱਟੇ ਕੱਸ ਰਹੇ ਨੇ। ਕੱਲ੍ਹ ਆਰਡਰ ਕਰ ਦਿੱਤੇ ਗਏ ਨੇ ਸੈਣੀ ਸਾਹਿਬ ਵੱਲੋਂ ਵੀ ਯਾਨੀ ਸਖਤ ਡਿਊਟੀਆਂ ਲਗਾ ਦਿੱਤੀਆਂ ਗਈਆਂ।
ਦੇਖੋ ਜੀ, ਫਿਰ ਉਹ ਕੋਈ ਆਪਣੀ ਮਦਦ ਤਾਂ ਨਹੀਂ ਕਰ, ਉਹ ਆਪਣੀ ਮਦਦ ਤਾਂ ਨਹੀਂ ਕਰ ਰਹੇ, ਉਹ ਤਾਂ ਆਪਾਂ ਨੂੰ ਡੋਬਣ ਵਾਸਤੇ ਮੂਹਰੇ ਬੰਨ ਲਾ ਰਹੇ ਨੇ।
ਜੀ ਜੀ ਹਾਂ
ਕੋਈ ਗੱਲ ਨਹੀਂ, ਪਰਮਾਤਮਾ ਸਾਰੀਆਂ ਗੱਲਾਂ ਦੇਖਦਾ, ਆਪਣੇ ਰਿਸ਼ਤੇਦਾਰ ਹੋਣ ਦੇ ਨਾਤੇ, ਹਰਿਆਣੇ ਨੂੰ ਆਪਣਾ ਛੋਟਾ ਭਰਾ ਹੋਣ ਦੇ ਨਾਤੇ, ਇਹ ਮਤਲਬ ਪਹਿਲਾਂ ਵੀ ਸੈਣੀ ਸਾਹਿਬ ਨੇ ਵੀ ਕਿਹਾ ਸੀ ਵੀ ਮਾਨ ਸਾਹਿਬ ਸਾਡੇ ਰਿਸ਼ਤੇਦਾਰ ਨੇ। ਅੱਜ ਮਾਨ ਸਾਹਿਬ ਦਾ ਸਟੇਟ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ 'ਚ ਹੈ। ਇਹ ਸੈਣੀ ਸਾਹਿਬ ਨੂੰ ਗਲਤ ਇਹ ਹੈ ਵੀ ਮਦਦ ਕਰਨ ਦੀ ਬਜਾਏ ਘੱਟ ਤੋਂ ਘੱਟ ਫੱਟੇ ਤਾਂ ਨਾ ਕੱਸਣ, ਫੱਟੇ ਤਾਂ ਚੱਕ ਦੇਣ।
ਹਾਂ
ਜੇ ਮਦਦ ਵਾਲੇ ਫੱਟੇ ਨਹੀਂ ਚੱਕ ਸਕਦੇ, ਘੱਟ ਤੋਂ ਘੱਟ ਜਿਹੜੇ ਪਾਣੀ ਨੂੰ ਰੋਕਣ ਵਾਲੇ ਫੱਟੇ ਨੇ ਜਿਹੜੇ, ਉਹ ਤਾਂ ਨਾ ਕੱਸਣ। ਇਸ ਕਰਕੇ ਬੇਨਤੀ ਕਰਦੇ ਆ ਸਾਰੀ ਬੀਜੇਪੀ ਨੂੰ, ਬੀਜੇਪੀ ਦੇ ਸਾਰੇ ਸਿਰਕੱਢ ਜਿਹੜੇ ਆਗੂ ਨੇ, ਠੀਕ ਹੈ ਵੀ ਅੱਜ ਅਸੀਂ ਜਿਹੜੇ ਹਾਲਾਤ ਨੇ ਅਸੀਂ ਮਿਹਣੋ ਮਿਹਣੀ ਹੋਣ ਜਾਂ ਲੜਨ ਵਾਲੀ ਪੋਜੀਸ਼ਨ ਦੇ ਵਿੱਚ ਨਹੀਂ ਆ। ਅੱਜ ਸਾਡੇ ਪੰਜਾਬ ਨੂੰ ਇੱਕ ਮਦਦ ਦੀ ਲੋੜ ਹੈ, ਹੱਥ ਵਟਾਉਣ ਦੀ ਲੋੜ ਹੈ। ਅਸੀਂ ਅਪੀਲ ਕਰਦੇ ਹਾਂ ਵੀ ਮਦਦ ਕੀਤੀ ਜਾਵੇ ਤਾਂ ਕਿ ਜਿਹੜੀ ਆਮ ਪਬਲਿਕ ਹੈ ਉਹਦਾ ਘੱਟ ਤੋਂ ਘੱਟ ਨੁਕਸਾਨ ਹੋ ਸਕੇ, ਉਹਨਾਂ ਨੂੰ ਰਾਸ਼ਨ ਪਾਣੀ ਮਿਲ ਸਕੇ। ਪਾਣੀ ਦੀ ਵੀ ਪੀਣ ਵਾਲੇ ਦੀ ਦਿੱਕਤ ਹੈ, ਪਾਣੀ ਮਾਰ ਰਿਹਾ, ਪਾਣੀ ਪੀਣ ਵਾਲੇ ਦੀ ਦਿੱਕਤ ਹੈ। ਇਸ ਕਰਕੇ ਮਤਲਬ ਥੋੜਾ ਜਿਹਾ ਰਹਿਮ ਕਰੋ ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਆਪ ਹੁਦਰੀ ਕਾਰਵਾਈਆਂ ਨੇ ਇਹਨਾਂ ਦੇ ਉੱਤੇ ਨਕੇਲ ਲਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਡਾਕਟਰ ਸਾਹਿਬ, ਇੱਕ ਹੋਰ ਅਪਡੇਟ ਆ ਗਈ ਹੈ। ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਮਦਦ ਕਰੇਗੀ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਐਲਾਨ ਕਰ ਦਿੱਤਾ ਗਿਆ ਹੈ।
ਚੰਗੀ ਗੱਲ ਹੈ ਜੀ, ਦੇਖੋ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਨੀਆ ਦੀਆਂ ਸ਼੍ਰੋਮਣੀ ਕਮੇਟੀਆਂ ਨੇ, ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਇੱਕ ਸਿਰਕੱਢ ਹੈ ਜਿਹਦੇ ਕੋਲ ਐਡਾ ਵੱਡਾ ਬਜਟ ਹੈ। ਹੋਰ ਦੁਨੀਆ ਦੇ ਵਿੱਚ ਜਿਹੜੀਆਂ ਵੀ ਮਤਲਬ ਇਸ ਤਰ੍ਹਾਂ ਦੀਆਂ ਕਮੇਟੀਆਂ ਨੇ ਉਹਨਾਂ ਕੋਲ ਐਡਾ ਵੱਡਾ ਬਜਟ ਨਹੀਂ ਹੈ ਜਿੰਨਾ ਬਜਟ ਪੰਜਾਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਹੈਗਾ। ਸਾਰੇ ਮਾਨਯੋਗ ਨੇ, ਪੜ੍ਹੇ ਲਿਖੇ ਨੇ, ਧਾਮੀ ਸਾਹਿਬ ਨੇ, ਹੋਰ ਨੇ, ਮਤਲਬ ਇਹਨਾਂ ਨੂੰ ਜ਼ਰੂਰ ਆਪਣੇ ਧਾਮੀ ਸਾਹਿਬ ਤਾਂ ਆਪ ਉਧਰਲੇ ਜ਼ਿਲ੍ਹਿਆਂ ਦੇ ਨੇ, ਮਤਲਬ ਇਹਨਾਂ ਨੂੰ ਸਾਰਾ ਪਤਾ ਹੈਗਾ, ਇਹਨਾਂ ਨੂੰ ਦੱਸਣ ਦੀ ਤਾਂ ਲੋੜ ਨਹੀਂ ਹੈਗੀ ਵੀ ਜੇ ਆਪਾਂ ਪੜ੍ਹ ਕੇ ਇਹਨਾਂ ਨੂੰ ਕੁਝ ਦੱਸੀਏ ਤਾਂ ਮਤਲਬ ਇਹ ਚ ਕੋਈ ਬਹੁਤਾ ਉਹ ਨਹੀਂ ਹੈ। ਇਹਨਾਂ ਨੂੰ ਸਾਰਾ ਪਤਾ, ਇਹਨਾਂ ਦਾ ਫਰਜ਼ ਬਣਦਾ ਮਤਲਬ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜਿਸ ਤਰ੍ਹਾਂ ਵੀ ਹੈ। ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਮਤਲਬ ਕੋਈ ਤੂੰ ਮੈਂ ਜਾਂ ਸਟੇਟ ਜਾਂ ਜਾਤ ਜਾਂ ਗੋਤ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਅੱਜ ਇਨਸਾਨੀਅਤ ਦੇ ਨਾਤੇ ਮਤਲਬ ਇਹਨਾਂ ਨੂੰ ਮਦਦ ਕਰਨੀ ਚਾਹੀਦੀ। ਕੁਛ ਕਰ ਵੀ ਰਹੇ ਨੇ, ਤੇ ਮਦਦ ਦਾ ਹੱਥ ਹੋਰ ਇਹਨਾਂ ਨੂੰ ਮਤਲਬ ਵਧਾਉਣਾ ਚਾਹੀਦਾ ਤਾਂ ਕਿ 5-7 ਦਿਨਾਂ ਦੇ ਵਿੱਚ ਲੋਕ ਜਿਹੜੇ ਇਸ ਤਰਾਸਦੀ ਤੋਂ ਬਾਹਰ ਨਿਕਲ ਸਕਣ।
ਡਾਕਟਰ ਸਾਹਿਬ, ਮੇਰੇ ਕੋਲ ਇੱਕ ਹੋਰ ਅਪਡੇਟ ਆ ਗਈ ਹੈ ਵੀ ਕੁਝ 200-250 ਬੱਚਾ ਕੱਲ ਕੋਈ ਰੈਸਕਿਊ ਜਿਹੜੀ ਖੇਡਾਂ ਹੁੰਦੀਆਂ ਉਹ ਕਰਨ ਗਏ ਸੀ ਜੰਮੂ ਦੇ ਵਿੱਚ ਇੱਕ ਨਦੀ 'ਚ, ਤੇ ਜਿਨ੍ਹਾਂ ਨੂੰ ਰੈਸਕਿਊ ਕਰਕੇ ਬਚਾ ਲਿਆ ਗਿਆ ਜੋ ਕਿ ਡੁੱਬਣ ਲੱਗੇ ਸੀ।
ਜੀ। ਹਾਂ ਸੋਢੀ ਸਾਹਿਬ ਜੀ,
ਹੈਲੋ,
ਹੈਲੋ
ਆਵਾਜ਼ ਆ ਰਹੀ ਹੈ ਜੀ?
ਵਿਜੇ, ਵਿਜੇ,
ਹੈਲੋ ਡਾਕਟਰ ਸਾਹਿਬ, ਆਵਾਜ਼ ਆ ਰਹੀ ਹੈ?
ਵਿਜੇ ਬਰਾਦਰ।
ਨਹੀਂ, ਸੋਢੀ ਬੋਲ ਰਿਹਾ ਜੀ ਮੈਂ। ਹੈਲੋ ਹੈਲੋ, ਸੋ ਡਾਕਟਰ ਸਾਹਿਬ ਆਵਾਜ਼ ਨਹੀਂ ਆ ਰਹੀ?
ਸੋ ਦੋਸਤੋ, ਜਿਵੇਂ ਕਿ ਸਾਡੇ ਨਾਲ ਜਿਹੜੇ ਸਾਡੇ ਸਹਿਯੋਗੀ ਗੱਲ ਕਰ ਰਹੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਉਹਨਾਂ ਨਾਲ ਸਾਡਾ ਫੋਨ ਲਾਈਨ ਤੇ ਸੰਪਰਕ ਟੁੱਟ ਗਿਆ ਹੈ, ਤਾਂ ਅਸੀਂ ਕੋਸ਼ਿਸ਼ ਕਰ ਰਹੇ ਸੀ ਦੁਬਾਰਾ ਜੋੜਨ ਦੀ, ਉਹ ਨਹੀਂ ਜੁੜ ਪਾ ਰਹੇ। ਸ਼ਾਇਦ ਕੋਈ ਨੈਟ ਦੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਦੇ ਕਰਕੇ ਕਈ ਜਗ੍ਹਾ ਤੇ ਤਾਰਾਂ ਵੀ ਟੁੱਟ ਗਈਆਂ ਨੇ ਇੰਟਰਨੈਟ ਦੀਆਂ, ਜਿਸ ਕਰਕੇ ਫੋਨ ਕੱਟ ਜਾਂਦੇ ਨੇ। ਅਸੀਂ ਕੋਸ਼ਿਸ਼ ਹੀ ਕਰਾਂਗੇ ਵੀ ਵੱਧ ਤੋਂ ਵੱਧ ਦੁਬਾਰਾ ਉਹਨਾਂ ਨੂੰ ਜੋੜਨ ਦੀ ਤੇ ਦੇਖਦੇ ਹਾਂ ਵੀ ਉਹ ਦੁਬਾਰਾ ਜੁੜਦੇ ਆ ਨਹੀਂ। ਪਰ ਜੇਕਰ ਦੇਖਿਆ ਜੇ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ। ਕਈ ਸ਼ਹਿਰਾਂ ਦਾ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ, ਫਿਰੋਜ਼ਪੁਰ, ਫਰੀਦਕੋਟ ਦੇ ਕਈ ਸ਼ਹਿਰਾਂ 'ਚ ਪਾਣੀ ਨੇ ਕਾਫੀ ਤਬਾਹੀ ਮਚਾਈ ਹੈ, ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋ ਗਿਆ ਹੈ। ਹਾਲਾਂਕਿ ਬੀਤੇ ਕੱਲ ਯਾਨੀ ਸੀਐਮ ਭਗਵੰਤ ਮਾਨ ਦੇ ਵੱਲੋਂ ਕਈ ਜਗ੍ਹਾ ਦੌਰਾ ਕੀਤਾ ਗਿਆ, ਜਾਇਜ਼ਾ ਲਿੱਤਾ ਗਿਆ। ਐਸਜੀਪੀਸੀ ਨੇ ਨਵਾਂ ਐਲਾਨ ਕੀਤਾ ਵੀ ਹੜ੍ਹ ਪ੍ਰਭਾਵਿਤ ਇਲਾਕੇ ਜਿਹੜੇ ਵੀ ਲੋਕਾਂ ਨੂੰ ਨੁਕਸਾਨ ਹੋਇਆ ਉਹ ਉਹਨਾਂ ਨੁਕਸਾਨ ਦੇ ਹਰਜਾਨੇ ਭਰਪਾਈ ਕਰਨਗੇ। ਦੋਸਤੋ, ਇਹ ਬਾਅਦ ਦੀਆਂ ਗੱਲਾਂ ਨੇ, ਪਰ ਜੇਕਰ ਗੱਲ ਕੀਤੀ ਜਾਏ ਜਿਹੜੇ ਵਿਰੋਧੀ ਧਿਰ ਨੇ, ਜਿਵੇਂ ਸਾਡੇ ਸਹਿਯੋਗੀ ਨਾਲ ਗੱਲ ਕਰ ਰਹੇ ਸੀ ਵੀ ਵਿਰੋਧੀ ਧਿਰਾਂ ਨੂੰ ਹਜੇ ਵਿਰੋਧ ਨਹੀਂ ਕਰਨਾ ਚਾਹੀਦਾ ਸਰਕਾਰ ਦਾ, ਵਿਰੋਧ ਕਰਨ ਤੁਹਾਡੇ ਕੋਲ ਬਾਅਦ ਚੋਂ ਬਹੁਤ ਸਮਾਂ ਹੈ, ਕਿਉਂਕਿ ਹੁਣ ਪੰਜਾਬ ਦੇ ਉੱਪਰ ਇੱਕ ਮਾੜਾ ਸਮੇਂ ਚੱਲ ਰਿਹਾ ਤਰਾਸਦੀ ਦਾ, ਤਾਂ ਹੁਣ ਉਹਨਾਂ ਨੂੰ ਮਿਲ ਕੇ ਲੋਕਾਂ ਦੀ ਮਦਦ ਲਈ ਅੱਗੇ ਆਉਣਾ ਚਾਹੀਦਾ ਹੈ। ਜਿੱਥੇ ਇੱਥੇ ਸਰਕਾਰਾਂ ਨਹੀਂ ਪਹੁੰਚ ਸਕ ਰਹੀਆਂ ਉਹ ਉੱਥੇ ਪਹੁੰਚਣ, ਤੇ ਜਿਹੜੀਆਂ ਸਾਡੀ ਸਮਾਜਿਕ ਸੰਸਥਾਵਾਂ ਨੇ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਲੋਕਾਂ ਤੱਕ ਰਾਸ਼ਨ ਖਾਣਾ ਪਾਣੀ ਨਹੀਂ ਜਾ ਰਿਹਾ ਉਹਨਾਂ ਤੱਕ ਰਾਸ਼ਨ ਖਾਣਾ ਪਾਣੀ ਪਹੁੰਚਾਇਆ ਜਾਵੇ। ਤੁਹਾਡੀ ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ। ਸੋ ਦੋਸਤੋ, ਇਹ ਸਾਡਾ ਅੱਜ ਸਵੇਰ ਦਾ ਲਾਈਵ ਦਾ ਪ੍ਰੋਗਰਾਮ ਸੀਗਾ ਤੇ ਤੁਹਾਡੇ ਨਾਲ ਦੁਬਾਰਾ ਜੁੜਾਂਗੇ ਕੋਈ ਹੋਰ ਲਾਈਵ ਦਾ ਵੱਡਾ ਮੁੱਦਾ ਲੈ ਕੇ। ਉਦੋਂ ਤੱਕ ਤੁਸੀਂ ਦੇਖੋ aone Punjabi।